ਜਿਨ੍ਹਾਂ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤਣ ਵਾਲੇ ਆਗੂ ਅੰਮ੍ਰਿਤਪਾਲ ਸਿੰਘ ਨੂੰ ਰਾਸ਼ਟਰਪਤੀ ਦਖਲਅੰਦਾਜ਼ੀ ਕਰਕੇ ਜੇਲ੍ਹ ਦੇ ਵਿੱਚੋਂ ਬਾਹਰ ਕੱਢੇ, ਕਿਉਂਕਿ ਬਹੁਤ ਵੱਡੀਆਂ ਉਮੀਦਾਂ ਦੇ ਨਾਲ ਲੋਕਾਂ ਨੇ ਆਪਣਾ ਜਨਪ੍ਰਤੀਨਿਧੀ ਚੁਣਿਆ ਤੇ ਹੁਣ ਲੋਕਾਂ ਲੋਕ ਚਾਹੁੰਦੇ ਆ ਕਿ ਉਹਨਾਂ ਦੀ ਸੇਵਾ ਕਰੇ। ਜਿਸ ਜਿਸ ਆਸਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਆਂ ਗਈਆਂ, ਲੋਕ ਇਹੀ ਚਾਹੁੰਦੇ ਆ ਕਿ ਉਹਨਾਂ ਦੇ ਮੁੱਦੇ ਆ ਜਿਹੜੇ ਨਸ਼ੇ ਦਾ ਮੁੱਦਾ ਹੋਵੇ, ਬੇਰੁਜ਼ਗਾਰੀ ਹੋਵੇ ਤੇ ਹੋਰ ਬਹੁਤ ਸਾਰੇ ਮੁੱਦੇ ਆ, ਉਹਨਾਂ ਨੂੰ ਹੱਲ ਕਰਵਾਵੇ। ਪਰ ਅੱਜ ਸਵੇਰ ਐਨਐਸਏ ਉਸਦੇ ਸਾਥੀਆਂ ਦੇ ਉੱਤੇ ਲਗਾਈ ਗਈ ਹੈ। ਇਹ ਚੁੰਡੀ ਵੱਢਣ ਵਾਲਾ ਕੰਮ ਆ। ਚੁੰਡੀ ਵੱਢ ਕੇ ਵੇਖਿਆ ਜਾ ਰਿਹਾ ਕਿ ਜੇਕਰ ਲੋਕ ਇਸ ਦਾ ਵਿਰੋਧ ਨਹੀਂ ਕਰਨਗੇ, ਜਿਹੜੇ ਉਸਦੇ ਸੱਤ ਸਾਥੀਆਂ ਦੇ ਉੱਤੇ ਜਿਹੜੀ ਐਨਐਸਏ ਦਾ ਵਾਧਾ ਕੀਤਾ ਗਿਆ, ਜੇਕਰ ਲੋਕ ਇਸ ਚੀਜ਼ ਦਾ ਵਿਰੋਧ ਨਹੀਂ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਉਸਦੇ ਜਿਹੜੇ ਦੂਸਰੇ ਰਹਿੰਦੇ ਸਾਥੀ ਆ ਪੱਪਲਪ੍ਰੀਤ ਸਿੰਘ, ਉਹਨਾਂ ਦੇ ਉੱਤੇ ਵੀ ਐਨਐਸਏ ਦਾ ਵਾਧਾ ਕਰਕੇ ਇੱਕ ਸਾਲ ਦੇ ਲਈ ਹੋਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣ ਲਈ ਵਿਉਂਤਬੰਦੀ ਸਰਕਾਰ ਵੱਲੋਂ ਘਟੀ ਗਈ ਆ। ਪਰ ਲੋਕ ਇਸ ਦਾ ਅੰਦਰੋਂ ਅੰਦਰੀ ਕਾਫੀ ਵਿਰੋਧ ਵੀ ਹੋ ਰਿਹਾ। ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਸਿੱਖ ਆ, ਚਾਹੇ ਕੋਈ ਹੋਰ ਧਰਮ ਦੇ ਨਾਲ ਸੰਬੰਧਿਤ ਲੋਕ ਆ, ਉਹ ਵੀ ਇਸ ਚੀਜ਼ ਦੇ ਉੱਤੇ ਜ਼ਰੂਰ ਜਿਹੜਾ ਆਪਣਾ ਪ੍ਰਤੀਕਿਰਿਆ ਦੇ ਰਹੇ ਆ ਕਿ ਲੋਕਤੰਤਰ ਦੇ ਵਿੱਚ ਲੋਕ ਸਭ ਤੋਂ ਵੱਡੇ ਹੁੰਦੇ ਆ। ਲੋਕਾਂ ਨੇ ਆਪਣਾ ਫਤਵਾ ਜਿਸ ਉਮੀਦਵਾਰ ਨੂੰ ਦਿੱਤਾ, ਉਸ ਨੂੰ ਤਾਂ ਇੱਕ ਸਾਲ ਦੇ ਲਈ ਹੋਰ ਜੇਲ੍ਹ ਦੇ ਵਿੱਚ ਵਾਧਾ ਕਰਕੇ ਜੇਲ੍ਹ ਦੇ ਵਿੱਚ ਡੱਕਿਆ ਜਾ ਰਿਹਾ, ਪਰ ਦੂਸਰੇ ਪਾਸੇ ਇਸ ਦੇ ਉਲਟ ਪੰਜਾਬ ਦੇ ਵਿੱਚ ਹੀ ਲੁਧਿਆਣਾ ਸੀਟ ਤੋਂ ਹਾਰਨ ਵਾਲੇ ਰਵਨੀਤ ਸਿੰਘ ਬਿੱਟੂ ਨੂੰ ਰਾਜ ਮੰਤਰੀ ਦਾ ਅਹੁਦਾ ਦੇ ਕੇ ਲੋਕਾਂ ਨੂੰ ਚਿੜਾਇਆ ਜਾ ਰਿਹਾ। ਇਹ ਘੱਟ ਗਿਣਤੀਆਂ ਦੇ ਨਾਲ ਧੱਕੇ ਵਾਲੀ ਗੱਲ ਹੀ ਹੈ ਕਿ ਭਾਜਪਾ ਜਿਸ ਨੂੰ ਚਾਹੇ, ਜੇਕਰ ਕੋਈ ਉਹਨਾਂ ਦੇ ਨਾਲ ਵਿਚਾਰਾਂ ਦੇ ਵਿੱਚ ਸਹਿਮਤ ਨਹੀਂ ਤੇ ਉਸ ਨੂੰ ਢੰਗ ਵਰਤ ਕੇ, ਹੋਰ ਢੰਗ ਵਰਤ ਕੇ ਉਸ ਨੂੰ ਜੇਲ੍ਹ ਦੇ ਵਿੱਚ ਰੱਖਣ ਲਈ ਉਸ ਆਗੂ ਨੂੰ ਮਜਬੂਰ ਕੀਤਾ ਜਾ ਰਿਹਾ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ।